ਇਹਨਾਂ ਭਗਤਾਂ ਵਾਸਤੇ, ਵਿਚਾਰਿਆਂ ਵਾਸਤੇ ਖਾਣ ਵਾਸਤੇ ਨਾ ਕੇਲੇ ਰੱਖੇ ਜਾਂਦੇ ਨੇ, ਆ ਮੂੰਗਫਲੀਆਂ ਪਾਈਆਂ ਜਾਂਦੀਆਂ। ਇਹ ਇਕੱਠੇ ਹੀ ਜਾਨਵਰ ਨੇ।
ਹਿਰਨ ਵੀ ਹੈਗਾ ਬਾਈ।
ਉਹ ਤੂੰ ਨਾ ਪੈ ਜੀ ਕਿਤੇ ਮੈਨੂੰ। ਸਪੀਡ ਓਵਰ ਕਰਦਾ ਹੈ ਤੇ ਉਹਦਾ ਵੀ ਇਲਾਜ ਜਿਹੜਾ ਇਹਨਾਂ ਨੇ ਬੜੇ ਤਰੀਕੇ ਨਾਲ ਕੀਤਾ, ਵੇਖਿਆ ਜੀ ਹੋਣਾ। ਆਹ ਦੇਖੋ ਸਪੀਡ। ਇੱਧਰ ਵਾਲੀ ਲੋਕੇਸ਼ਨ ਤਾਂ ਬਾਹਲੀ ਹੀ ਜ਼ਬਰਦਸਤ ਲੱਗਦੀ ਪਈ ਹੈ ਤੇ ਆਪਣੇ ਤਾਂ ਇਹ ਸਰੋਂ ਨਹੀਂ ਹੈਗੀਆਂ, ਪਰ ਇੱਧਰ ਸਰੋਂ ਜਿਹੜੀਆਂ ਨੇ ਪੂਰੀਆਂ ਮਤਲਬ ਹੁਣ ਫੁੱਲ ਲੱਗੇ ਹੋਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਸਰੋਂ ਪੱਕਣੀ ਸ਼ੁਰੂ ਹੋਏਗੀ। ਤੇ ਆਹ ਪਹਾੜੀ ਦੇ ਉੱਤੇ ਬਣਿਆ ਹੋਇਆ ਮੰਦਿਰ, ਲੋਕੇਸ਼ਨ ਬਹੁਤ ਜ਼ਬਰਦਸਤ ਹੈ। ਵੀਡੀਓ ਨਾਲ ਜੁੜੇ ਮਿੱਤਰ ਪਿਆਰਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਲੰਮੇ ਇੰਤਜ਼ਾਰ ਤੋਂ ਬਾਅਦ ਦੇ ਵਿੱਚ ਆਪਾਂ ਆਪਣਾ ਸਫ਼ਰ ਸ਼ੁਰੂ ਕੀਤਾ ਹੈ, ਜਿਹੜਾ ਕਿ ਸਾਉਥ ਇੰਡੀਆ ਵਾਲੀ ਸਾਈਡ ਤੇ ਆਪਾਂ ਜਾ ਰਹੇ ਹਾਂ। ਇਸ ਟਾਈਮ ਮੇਰੇ ਨਾਲ ਆਪਣਾ ਛੋਟਾ ਵੀਰ ਅਰਸ਼ ਰਾਏ ਆ ਤੇ ਆਪਾਂ ਤੁਹਾਨੂੰ ਘੁਮਾਵਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਹਾਡੀ ਸਪੋਰਟ ਨਾਲ ਆਪਾਂ ਵਧੀਆ ਤੋਂ ਵਧੀਆ ਤੁਹਾਨੂੰ ਟੂਰ ਜਿਹੜੇ ਆ ਕਵਰ ਕਰਾਵਾਂਗੇ। ਤੇ ਨਾਲ ਦੀ ਨਾਲ ਜਿਹੜੇ ਆਪਣੇ ਕਿਸਾਨੀ ਧਰਨਾ ਲੱਗ ਰਿਹਾ ਹੈਗਾ ਦਿੱਲੀ ਦੇ ਵਿੱਚ, ਉਹਦੀ ਵੀ ਸਪੋਰਟ ਕਰਾਂਗੇ। ਨੋ ਫਾਰਮਰ ਨੋ ਫੂਡ ਦਾ ਆਪਣਾ ਸੰਦੇਸ਼ ਹੋਏਗਾ। ਹਰ ਜਗ੍ਹਾ ਤੇ ਆਪਾਂ ਜਾਵਾਂਗੇ ਤੇ ਆਪਣੇ ਨਾਲ ਜੁੜੇ ਰਹਿਣਾ।
ਮਿੱਤਰੋ, ਇਸ ਰੋਡ ਦੇ ਉੱਤੇ ਵੇਖੋ ਟੂਲ ਟੈਕਸ ਕਿੰਨਾ ਵੱਡਾ ਬਣਿਆ ਹੋਇਆ।
ਆਪਾਂ ਚੱਲ ਰਹੇ ਹਾਂ ਐਕਸਪ੍ਰੈਸ ਹਾਈਵੇ ਤੇ। ਇਸ ਹਾਈਵੇ ਦੇ ਰੂਲ ਬੜੇ ਵਧੀਆ ਨੇ, ਨਾ ਤਾਂ ਇਹਦੇ ਵਿੱਚ ਕੋਈ ਜਾਨਵਰ ਪਸ਼ੂ ਕੋਈ ਵੀ ਨਹੀਂ ਆਊਗਾ ਰੋਡ ਦੇ ਵਿੱਚ, ਤੇ ਜੇ ਕੋਈ ਸਪੀਡ ਓਵਰ ਕਰਦਾ ਹੈ ਤੇ ਉਹਦਾ ਵੀ ਇਲਾਜ ਜਿਹੜਾ ਇਹਨਾਂ ਨੇ ਬੜੇ ਤਰੀਕੇ ਨਾਲ ਕੀਤਾ, ਵੇਖਿਆ ਜੀ ਹੋਣਾ। ਆਹ ਦੇਖੋ ਸਪੀਡ ਨੋਟ ਹੋ ਜਾਂਦੀ ਨਾਲ ਦੀ ਨਾਲ, ਤੇ ਨਾਲ ਦੀ ਨਾਲ ਜੇ ਤੁਹਾਡੀ ਉਹ ਸਪੀਡ ਜਿੰਨੀ ਉਹ ਇੱਥੇ ਸ਼ੋਅ ਕਰੇਗੀ। ਜੇ
ਜੇ ਤੁਹਾਡੀ ਓਵਰ ਸਪੀਡ ਹੋਵੇਗੀ ਤਾਂ ਰੈੱਡ ਅੱਖਰਾਂ ਦੇ ਵਿੱਚ ਤੁਹਾਡੀ ਸਪੀਡ ਸ਼ੋ ਹੋਊਗੀ ਤੇ ਆਨਲਾਈਨ ਇਹਦਾ ਮਤਲਬ ਚਲਾਨ ਬੋਲੂਗਾ, ਗੱਡੀ ਆ ਚਾਹੇ ਮੋਟਰਸਾਈਕਲ ਆ ਚਾਹੇ ਕੋਈ ਟਰੱਕ ਆ।
ਰੈਡ ਕੁਛ ਵੀ ਤੁਸੀਂ ਚਲਾਉਂਦੇ ਹੋ। ਵੈਸੇ ਤਾਂ ਮੋਟਰਸਾਈਕਲ ਇਹਨਾਂ ਨੇ ਅਲਾਉਡ ਨਹੀਂ ਕੀਤਾ ਵੀ ਇੱਥੇ ਨਹੀਂ ਚਲਾ ਸਕਦੇ, ਪਰ ਇਹ ਜਿਹੜਾ ਸਿਸਟਮ ਬੜਾ ਵਧੀਆ ਲੱਗਿਆ ਹੈਗਾ ਕਿ ਜਿਹੜਾ ਓਵਰ ਸਪੀਡ ਕਰਕੇ ਦੂਜਿਆਂ ਦਾ ਨੁਕਸਾਨ ਕਰਦੇ ਨੇ। ਇਹਦਾ ਬਹੁਤ ਵਧੀਆ ਆਪਾਂ ਨੂੰ ਲੱਗਿਆ ਵੀ ਜਿਹੜੀਆਂ ਸੜਕਾਂ ਹੈ, ਹੁਣ ਮੰਨ ਲਓ ਵੀ ਅਸੀਂ ਇਸ ਰੋਡ ਤੋਂ ਆ ਰਹੇ ਸੀ ਤੇ ਜੇ ਜੈਪੁਰ ਨੂੰ ਜਾਣਾ ਤੇ ਸਿੱਧਾ ਆਪਾਂ ਇੱਧਰ ਨੂੰ ਕ੍ਰੋਸ ਕਰਕੇ ਤੇ ਨਾਲ ਦੀ ਨਾਲ ਚਲੇ ਜਾਣਾ। ਜੇਕਰ ਜੇ ਰੋਡ ਤੇ ਕਿਸੇ ਨੇ ਚੜ੍ਹਨਾ ਹੈ ਜਾਂ ਦੂਜੇ ਬੰਨੇ ਜਾਣਾ, ਫਿਰ ਇੱਥੋਂ ਆਪਾਂ ਨੂੰ ਕ੍ਰੋਸ ਕਰਨਾ ਪਊਗਾ। ਇਹ ਗੋਲ ਚੱਲ ਕੇ ਤੇ ਇਹਦੇ ਚੜ੍ਹ ਕੇ ਜੇ ਤੁਸੀਂ ਅੰਬਾਲੇ ਸਾਈਡ ਨੂੰ ਜਾਣਾ ਸਿੱਧਾ ਚਲੇ ਜਾਓਗੇ ਇੱਧਰਲੇ ਬੰਨੇ। ਤੇ ਇੱਧਰ ਸ਼ਹਿਰ ਦਾ ਤਾਂ ਨਹੀਂ ਆਪਾਂ ਨੂੰ ਪਤਾ ਹੈਗਾ ਵੀ ਕਿਹੜਾ ਸ਼ਹਿਰ ਹੈ, ਉਹਦੇ ਵਾਸਤੇ ਆ ਥੱਲੇ ਹੀ ਰੋਡ ਲੰਘ ਜਾਂਦਾ ਨਾਨ ਨਾਨਗੁੜੀ।
ਨਾਨਗੁੜੀ ਨਾਨਗੁੜੀ ਇਦਾਂ ਦਾ ਕੁਛ। ਹਾਂ,
ਤੇ ਬਾਕੀ ਐਕਸਪ੍ਰੈਸ ਹਾਈਵੇ ਬੜਾ ਵਧੀਆ ਹੈ, ਸਾਨੂੰ ਤਾਂ ਬਹੁਤ ਵਧੀਆ ਲੱਗਾ ਇਹਦੇ ਤੇ ਸਫ਼ਰ ਕਰਕੇ। ਤੇ ਇੱਥੇ ਦੇ ਜਿਹੜੇ ਲੋਕਲ ਲੋਕਾਂ ਨੂੰ ਚੜ੍ਹਨ ਵਾਸਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇਹ ਅਸਲ ਦੇ ਵਿੱਚ ਇਹ ਜਿਹੜਾ ਰੋਡ ਇਹ ਲੰਮੇ ਸਫ਼ਰਾਂ ਵਾਸਤੇ ਹੀ ਆ, ਕਾਰਪੋਰੇਟਰ ਦੀਆਂ ਜਿਵੇਂ ਗੱਡੀਆਂ ਚੱਲਣੀਆਂ ਨੇ, ਜਿਨ੍ਹਾਂ ਨੇ ਦੂਰ ਦਾ ਸਫ਼ਰ ਕਰਨਾ, ਤੇ ਹੈ ਬਹੁਤ ਵਧੀਆ ਹੈ।
ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਸ਼੍ਰੀ ਸ਼ਾਮ ਹੋਟਲ ਦੇ ਵਿੱਚ, ਰਾਜਸਥਾਨ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਭੁੱਖ ਬਹੁਤ ਲੱਗੀ ਹੈ। ਟਾਈਮ ਤਕਰੀਬਨ ਕਿੰਨਾ ਹੋ ਗਿਆ? ਡੇਢ।
ਟਾਈਮ ਵੱਜ ਗਿਆ ਡੇਢ।
घर जैसा एक बार खाने के बाद में दोबारा दूसरा होटल ही नहीं देखेगा।
ਹਾਂ, ਨਹੀਂ ਨਹੀਂ, ਵਧੀਆ।
ਘਰ ਵਰਗਾ ਖਾਣਾ ਹੋਏਗਾ ਬਿਲਕੁਲ।
ਹਾਂ।
ਏਵਨ ਏਵਨ, ਲੋਕ ਤੁਹਾਨੂੰ ਦੇਖ ਰਹੇ ਨੇ, ਸਹੀ ਹੋਏਗਾ ਨਾ? ਚਲੋ ਠੀਕ ਹੈ, ਕਹਿੰਦੇ ਏਵਨ ਖਾਣਾ ਹੋਏਗਾ ਤੇ ਹੁਣ ਆਪਾਂ ਇੱਥੇ ਬੈਠ ਕੇ ਰੋਟੀ ਖਾਂਦੇ ਹਾਂ। ਆਪਣੀ ਮਿਕਸ ਸਬਜ਼ੀ ਕਰਤੀ ਆਰਡਰ ਤੇ ਆਹ ਰੋਟੀਆਂ, ਰੋਟੀਆਂ ਵੈਸੇ ਬਾਹਲੀਆਂ ਵੱਡੀਆਂ ਨੇ ਆਪਣੇ ਅਰਸ਼, ਵੱਡਾ ਹੀ ਹੈ ਇਹਨੇ ਫੁਲਕਾ, ਨਹੀਂ ਤੇ ਆਮ ਜਿਹੜੇ ਨਾ ਛੋਟੇ ਜਿਹੇ ਹੁੰਦੇ ਨੇ।
ਹੂੰ,
ਚੈੱਕ ਕਰਕੇ ਵੇਖਦੇ ਆ ਵੀ ਕੀ ਟੇਸਟ ਵੀ ਹੈਗਾ ਕਿ ਐਵੇਂ ਹੀ ਆ।
ਸਹੀ ਹੈ, ਸਹੀ ਹੈ। ਹੂੰ
ਹੈਗੀ ਆ ਗੱਲਬਾਤ,
ਹੂੰ, ਨਹੀਂ ਨਹੀਂ, ਵਾਕਈ ਜਿਵੇਂ ਕਿਹਾ ਸੀ ਉਹਦੇ ਤੇ ਪੂਰਾ ਖਰਾ ਉਤਰਿਆ ਨਾ।
ਸਹੀ ਆ, ਪੂਰਾ ਕਰਿਆ ਉਹਨਾਂ ਨੇ। ਰੋਟੀ ਪਾਣੀ ਛਕ ਲਿਆ, ਪੂਰੀ ਘੈਂਟ ਗੱਲਬਾਤ ਸੀ।
ਹੂੰ।
ਹੁਣ ਆਪਾਂ ਵਧਾਂਗੇ ਜੈਪੁਰ ਵਾਲੀ ਸਾਈਡ ਨੂੰ। ਤਕਰੀਬਨ ਇੱਕ ਸੌ ਕਿੰਨੇ ਪੱਚੀ ਕਿਲੋਮੀਟਰ, ਇੱਕ ਸੌ ਪੱਚੀ ਕਿਲੋਮੀਟਰ ਜੈਪੁਰ, ਤੇ ਉਸ ਤੋਂ ਬਾਅਦ ਜੋ ਵੀ ਰਸਤੇ ਦੇ ਵਿੱਚ ਹੋਵੇਗਾ ਉਹ ਤੁਹਾਨੂੰ ਦਿਖਾਉਂਦੇ ਜਾਵਾਂਗੇ।
ਹਾਂ,
से आए हो साहब?
ਹਾਂਜੀ, हम पंजाब से आए हैं।
कहाँ से आए हो? कहाँ पर जा रहे हो?
अब हम जा रहे हैं अजमेर को जा रहे हैं।
ਅਜਮੇਰ।
आप कहाँ से हो?
कोटपुतले से।
पंजाबियों को जानते हो? पंजाबी ब्लॉग देखते हो?
हाँ।
पंजाब गए हो कभी?
हाँ।
नहीं गए? एक बार आना फिर।
ठीक है।
और ठीक ठाक हो?
ठीक है।
ਆਪਾਂ ਵਧ ਰਹੇ ਹਾਂ ਜੈਪੁਰ ਵਾਲੀ ਸਾਈਡ ਨੂੰ। ਜੈਪੁਰ ਤੋਂ ਅਜਮੇਰ ਤਕਰੀਬਨ ਦੋ ਸੌ ਤੇਤੀ ਕਿਲੋਮੀਟਰ। ਆਪਾਂ ਨਾ ਰਾਜਸਥਾਨ ਦੇ ਵਿੱਚ ਐਂਟਰ ਕੀਤੇ ਹੋਏ ਆ ਤੇ ਜੈਪੁਰ ਤੋਂ ਤਕਰੀਬਨ ਸੱਤਰ ਕੁ ਕਿਲੋਮੀਟਰ ਪਿੱਛੇ ਆ। ਤੇ ਇੱਥੇ ਆਪਾਂ ਨੂੰ ਬੜਾ ਵਧੀਆ ਸਿਸਟਮ ਲੱਗਿਆ ਕਿ ਇੱਥੇ ਬਾਂਦਰ ਬਹੁਤ ਜ਼ਿਆਦੇ ਨੇ ਤੇ ਇੱਧਰ ਕਬੂਤਰ ਵੀ ਬੜੇ ਨੇ। ਤੇ ਇਹਨਾਂ ਵਾਸਤੇ ਨਾ, ਭਗਤਾਂ ਵਾਸਤੇ, ਵਿਚਾਰਿਆਂ ਵਾਸਤੇ ਖਾਣ ਵਾਸਤੇ ਨਾ ਕੇਲੇ ਰੱਖੇ ਜਾਂਦੇ ਨੇ, ਆ ਮੂੰਗਫਲੀਆਂ ਪਾਈਆਂ ਜਾਂਦੀਆਂ। ਇਹ ਇਕੱਠੇ ਹੀ ਜਾਨਵਰ ਨੇ।
ਹਿਰਨ ਵੀ ਹੈਗਾ ਬਾਈ, ਹਿਰਨ ਵੀ ਆ ਉਹ ਹੈਗਾ।
ਉਹ ਤੂੰ ਨਾ ਪੈ ਜੀ ਕਿਤੇ ਮੈਨੂੰ। ਹਿਰਨ, ਹਾਂ ਉਹ ਹਿਰਨ ਵੀ ਹੈਗੇ ਆ। ਇਹ ਜੰਗਲੀ ਏਰੀਆ 'ਚ ਆ, ਪਰ ਪਤਾ ਨਹੀਂ ਲੱਗਦਾ ਵੀ, ਬਾਕੀ ਬਹੁਤ ਖੁੱਲਾ ਡੁੱਲਾ ਹੈ, ਖੁੱਲਾ ਡੁੱਲਾ। ਉਹ ਸਾਹਮਣੇ ਤੁਸੀਂ ਵੇਖੋ ਹਿਰਨ ਵੀ ਹੈਗੇ ਆ ਤੇ ਰੋਡ ਤੇ ਤੁਰੇ ਫਿਰਦੇ ਨੇ। ਆ ਗਾਵਾਂ ਵੀ ਐ, ਕਬੂਤਰ ਵੀ ਹੈਗੇ ਆ। ਤੇ ਇਹਨਾਂ ਇਹਨਾਂ ਵਾਸਤੇ ਨਾ ਵੀ ਰਾਸ਼ਨ ਜਿਹੜਾ ਏ, ਆਮ ਜਿਹੜੇ ਲੋਕ ਨੇ, ਜਿਹੜੇ ਪੁੰਨਦਾਨ ਕਰਨ ਵਾਲੇ ਨੇ, ਉਹ ਆਣ ਕੇ ਇੱਥੇ ਕਰ ਜਾਂਦੇ ਆ ਆਪਦਾ ਪੁੰਨਦਾਨ। ਕੋਈ ਕੇਲੇ ਲੈ ਆਉਂਦਾ, ਕੋਈ ਆਹ ਪਪੀਤਾ ਦਿੱਤਾ ਹੋਇਆ ਇਹਨਾਂ ਨੂੰ ਖਾਣ ਵਾਸਤੇ। ਤੇ ਇੱਧਰ ਗਾਵਾਂ ਵੀ ਹੈਗੀਆਂ, ਸਾਰਾ ਕੁਝ ਵੇਖਣ ਵਾਲਾ ਹੈ। ਇਹੋ ਜਿਹੀਆਂ ਕੁਦਰਤੀ ਜਿਹੜੀਆਂ ਚੀਜ਼ਾਂ ਨਾ ਬਹੁਤ ਘੱਟ ਹੀ ਵੇਖਣ ਨੂੰ ਮਿਲਦੀਆਂ ਨੇ।
ਠੀਕ ਹੈ।
ਕੀ ਗੱਲ, ਇਹ ਨਹੀਂ ਪਿਆਸ ਲੱਗ ਗਈ ਆ?
ਹੂੰ
ਫਰਕ ਹੈਗਾ ਨਾ, ਜਿਵੇਂ ਆਪਾਂ ਮੰਨ ਲਓ ਜਦੋਂ ਦਾ ਪੰਜਾਬ ਚੋਂ ਇੱਧਰ ਹਰਿਆਣਾ ਤੇ ਹਰਿਆਣੇ ਤੋਂ ਬਾਅਦ ਚ ਰਾਜਸਥਾਨ ਚ ਐਂਟਰ ਕੀਤਾ ਨਾ, ਗਲਾ ਸੁੱਕਣ ਲੱਗ ਪਿਆ,
ਹੂੰ, ਸਹੀ ਗੱਲ ਆ। ਪਤਾ ਕੀ ਚੱਕਰ ਆ, ਉਧਰ ਤਾਂ ਆਪਣੇ ਕਿਤੇ ਕਿਤੇ ਧੁੰਦ ਵੀ ਸਿੱਟਦਾ ਰਾਤ ਤੜਕੇ ਤੁੜਕੇ।
ਬਹੁਤ ਜ਼ਿਆਦਾ ਫਰਕ ਪੈ ਗਿਆ ਨਾ। ਹਾਂ, ਇੱਥੇ ਪਰ ਧੁੱਪ ਹੈ, ਤਿੱਖੀ ਧੁੱਪ ਪੈਣ ਡਈ ਆ।
ਹੂੰ,
ਜੈਪੁਰ ਬਾਈਪਾਸ ਤੋਂ ਹੀ ਲੰਘ ਰਹੇ ਆ, ਅਜਮੇਰ ਨੂੰ ਜਾ ਰਹੇ ਆ ਤੇ ਟ੍ਰੈਫਿਕ ਵੇਖੋ ਬਾਈਪਾਸ ਤੇ ਇੰਨੀ ਜ਼ਿਆਦਾ ਹੋਈ ਪਈ ਹੈ ਟ੍ਰੈਫਿਕ।
ਬੜੇ ਟਾਈਮ ਦਾ ਟ੍ਰੈਫਿਕ ਦੇ ਵਿੱਚ ਫਸੇ ਹੋਏ ਆ ਤੇ ਜੇਕਰ ਕਿਤੇ ਅਸੀਂ ਜੈਪੁਰ ਦੇ ਅੰਦਰ ਐਂਟਰ ਕਰ ਜਾਂਦੇ ਫਿਰ ਪਤਾ ਨਹੀਂ ਕੀ ਹੋਣਾ ਸੀ। ਇਹ ਬਾਈਪਾਸ ਵਾਲਾ ਰੋਡ ਹੀ ਆ, ਇੰਨਾ ਜ਼ਿਆਦਾ ਟ੍ਰੈਫਿਕ ਲੱਗਿਆ ਆ, ਲੰਘਣਾ ਮੁਸ਼ਕਲ ਹੋ ਰਿਹਾ।
ਹਾਂਜੀ ਬਾਈ ਮਿੱਤਰੋ, ਹੁਣ ਆਪਾਂ ਆ ਗਏ ਪੰਪ ਤੇ, ਤੇ ਇੱਕ ਟੈਂਕੀ ਆਪਾਂ ਕੱਲ ਫੁੱਲ ਕਰਵਾਈ ਸੀ ਹਨਾ, ਤੇ ਇੱਕ ਹੁਣ ਕਰਵਾ ਲਈਏ ਯਾਰ।
ਹਜ਼ਾਰ ਦਾ ਕਰਦੇ ਬਾਈ।
ਕਿੰਨੇ ਕਿਲੋਮੀਟਰ ਚਲਾਇਆ ਸੀ ਕੱਲ ਆਪਾਂ ਮੈਨੂੰ ਲੱਗਦਾ?
ਕੱਲ ਤੇ ਅੱਜ ਵੈਸੇ ਮੈਨੂੰ ਲੱਗਦਾ ਵੀ ਚਾਰ ਸੌ ਪਲੱਸ ਕਿਲੋਮੀਟਰ ਚੱਲ ਗਿਆ ਹਜ਼ਾਰ ਦੇ ਤੇਲ ਨਾਲ, ਤੇ ਐਵਰੇਜ ਆਪਣੀ ਲਗਭਗ ਅਠੱਤੀ ਤੋਂ ਚਾਲੀ ਦੀ ਐਵਰੇਜ ਮਿਲ ਰਹੀ ਹੈਗੀ ਆ ਜੇ ਆਪਾਂ ਸਹੀ ਤਰੀਕੇ ਨਾਲ ਚਲਾ ਰਹੇ ਆ।
ਹੂੰ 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 ਬੁਲਟ ਨੂੰ। ਹਾਂ, ਕਿਉਂਕਿ ਆਪਾਂ ਤਾਂ ਦਵੱਲਿਆਂ ਵੀ ਨਹੀਂ, ਅੱਸੀ ਨੱਬੇ ਤੋਂ ਪਲੱਸ ਤਾਂ ਕੀਤਾ ਹੀ ਨਹੀਂ ਹਨਾ, ਨੱਬੇ ਤੋਂ।
ਹਾਂ, ਤੇ ਇਸ ਹਿਸਾਬ ਨਾਲ ਚੱਲੀਏ ਤੇ ਸਹੀ ਆ, ਨਹੀਂ ਤੇ ਅਸੀਂ ਪਿਛਲੇ ਟੂਰ ਤੇ ਗਏ ਤੇ ਉਹ
ਹੂੰ ਓਕੇ ਜੀ, ਓਕੇ।
ਸਤਾਈ ਅਠਾਈ ਦੀ ਦਿੱਤੀ ਸੀ।
ਹੂੰ ਠੀਕ ਹੈ। ਤੇ ਅਜਮੇਰ ਇੱਥੋਂ ਰਹਿ ਗਿਆ ਬਾਈ ਅੱਸੀ ਕਿਲੋਮੀਟਰ ਪੂਰਾ, ਤੇ ਅਜਮੇਰ ਪਹੁੰਚ ਕੇ, ਹਾਂ ਪਹੁੰਚ ਜਾਣਾ ਘੰਟੇ ਕੁ ਤੱਕ।
ਮੇਰੇ ਖਿਆਲ ਵੀ ਆਪਾਂ ਪਹੁੰਚ ਜਾਣਾ ਆਪਾਂ ਘੰਟੇ ਕੁ ਤੱਕ।
ਤੇ ਸੂ ਥੱਲੇ ਨੂੰ ਡਿੱਗਦਾ ਹੁੰਦਾ ਹੱਥ ਨੇ ਜੀ, ਤੇ ਉਹ ਵੇਖ ਲਓ ਇੰਨਾ ਕੁ ਪਿਆ, ਤੇ ਦਿਨ ਸ਼ਿਫਟ ਦੇ ਤੋਂ ਪਹਿਲਾਂ ਆਪਾਂ ਅਜਮੇਰ ਪਹੁੰਚ ਜਾਣਾ।
ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਅਜਮੇਰ ਤੇ ਸਾਹਮਣੇ ਆ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਭਾ ਤੇ ਇੱਧਰਲੇ ਬੰਨੇ ਪਾਠ ਹੋ ਰਿਹਾ ਤੇ ਇੱਧਰ ਇਹ ਸਾਹਮਣੇ ਰੀਗਲ ਹੋਟਲ ਆ। ਜੇ ਤੁਸੀਂ ਵੀ ਕਿਤੇ ਆਉਣਾ ਹੋਵੇ ਤੇ ਰੀਗਲ ਹੋਟਲ ਦੇ ਸਾਹਮਣੇ ਆ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਇੱਥੇ ਮੱਥਾ ਟੇਕਦੇ ਹਾਂ ਤੇ ਪੁੱਛਦੇ ਹਾਂ ਜੇ ਆਪਾਂ ਨੂੰ ਕਮਰਾ ਮਿਲ ਜਾਂਦਾ ਤੇ।
ਖੜਿਆ ਆਪਣਾ ਬੁਲਟ ਤੇ ਆਪਾਂ ਨੂੰ ਗੁਰਦੁਆਰੇ ਦੇ ਨਾਲ ਹੀ ਇੱਕ ਸਰਾਂ ਬਣੀ ਤੇ ਉੱਥੇ ਹੀ ਕਮਰਾ ਮਿਲ ਗਿਆ ਤੇ ਕਮਰਾ ਵਧੀਆ। ਇੱਧਰਲੇ ਬੰਨੇ ਆਪਣੇ ਪਏ ਬੈਗ, ਪਾਵਰ ਬੈਂਕ ਪਿਆ, ਮੋਬਾਈਲ ਚਾਰਜ ਹੋ ਰਹੇ ਨੇ ਤੇ ਇੱਧਰ ਬਾਥਰੂਮ ਹੈਗੇ ਨੇ। ਜਿੰਨੇ ਵੀ ਸਰਾਂ ਦੇ ਕਮਰੇ ਆ ਉਹਨਾਂ ਦੇ ਸਾਰਿਆਂ ਦੇ ਅਟੈਚ ਬਾਥਰੂਮ ਇੱਥੇ ਬਣੇ ਹੋਏ।
ਟਾਈਮ ਆਪਾਂ ਅਜਮੇਰ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ, ਭੁੱਖ ਲੱਗੀ ਹੋਈ, ਰਾਤ ਦਾ ਖਾਣਾ ਖਾਣ ਵਾਸਤੇ ਪਹੁੰਚਿਆ ਇਸ ਹੋਟਲ ਦੇ ਵਿੱਚ ਤੇ ਬਾਕੀ ਰੋਟੀ ਪਾਣੀ ਆਪਾਂ ਇੱਥੇ ਖਾਂਦੇ ਹਾਂ।
ਰਾਤ ਦਾ ਖਾਣਾ ਆਪਣਾ ਰੈਡੀ ਹੋ ਚੁੱਕਾ ਆ। ਅਜਮੇਰ ਸ਼ਹਿਰ ਦੇ ਵਿੱਚ ਇੱਕ ਹੋਟਲ ਸੀ ਗੁਰਦੁਆਰੇ ਦੇ ਨਾਲ, ਉਸ ਹੋਟਲ ਦੇ ਵਿੱਚ ਆਪਾਂ ਰੋਟੀ ਖਾਣ ਲੱਗੇ ਆ। ਮਿਕਸ ਵੈਜ ਮੰਗਾ ਲਈ ਆ ਤੇ ਤਵੇ ਦੀਆਂ ਰੋਟੀਆਂ ਨੇ। ਤੇ ਬਾਕੀ ਅੱਜ ਦਾ ਵਲੌਗ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਤੁਹਾਡੇ ਉਤਸ਼ਾਹ ਨਾਲ ਹੀ ਜਿੰਨਾ ਤੁਸੀਂ ਸ਼ੇਅਰ ਕਰੋਗੇ ਆਪਾਂ ਤਾਂ ਹੀ ਵਧੀਆ ਤੋਂ ਵਧੀਆ ਵੀਡੀਓ ਬਣਾ ਸਕਦੇ ਆ। ਇਹ ਸੀ ਆਪਣਾ ਅੱਜ ਦਾ ਵਲੌਗ। ਵੀਡੀਓ ਚੰਗੀ ਲੱਗੀ ਤੇ ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।